ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ ਏਜ ਦੀ ਮਨਜ਼ੂਰ।
Sri Guru Gobind Singh ji ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਅੱਜ Chandigarh ਦੇ ਵਿਖੇ Nagar kirtan ਸਜਾਏ ਜਾ ਰਹੇ ਨੇ। ਇਹ Nagar kirtan ਜਿਹੜਾ ਸੈਕਟਰ ਚੌਂਤੀ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਜੀ ਤੋਂ ਸਜਾਇਆ ਗਿਆ, ਜਿਹਦੇ ਵਿੱਚ ਇਹ ਪੜਾਅ ਦਰ ਪੜਾਅ ਚੱਲਦਾ ਹੋਇਆ ਜਿਹੜਾ Chandigarh ਦੇ ਵਿੱਚ ਘੁੰਮਦਾ ਹੋਇਆ ਨਜ਼ਰ ਆਵੇਗਾ। ਹਾਲਾਂਕਿ ਇਹ ਤਸਵੀਰਾਂ ਤੁਸੀਂ ਦੇਖੋ, ਤਸਵੀਰਾਂ ਜਿਹੜੀ ਨੇ ਉਹ ਅ, ਸੁੰਦਰ ਪਾਲਕੀ ਸਾਹਿਬ ਦੀਆਂ ਨੇ, ਅ, ਜਿੱਥੇ ਕਿ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਸੁਭਾਇਮਾਨ ਨੇ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ Nagar kirtan ਜਿਹੜਾ ਅੱਗੇ ਨੂੰ ਚੱਲਦਾ ਹੋਇਆ ਅ, ਜਿਹੜਾ ਜ਼ਰੂਰ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਦੇਖੋ ਤੁਸੀਂ, ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹ ਜ਼ਰੂਰ ਅ, ਅ, ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ Nagar kirtan ਦੀ। ਉੱਥੇ ਹੀ ਪਾਲਕੀ ਸਾਹਿਬ ਦੀਆਂ ਤਸਵੀਰਾਂ, ਪਾਲਕੀ ਸਾਹਿਬ ਜਿਹੜੀ ਆ ਅਲੌਕਿਕ ਅ, ਨਜ਼ਾਰੇ ਜਿਹੜੀ ਦਿਖਾਉਂਦੀ ਹੋਈ ਨਜ਼ਰ ਆ ਰਹੀ, ਜਿਹਦੇ ਵਿੱਚ ਅ, ਦੇਖੋ ਤੁਸੀਂ ਫੁੱਲਾਂ ਦੀ ਸਜਾਵਟ ਜਿਹੜੀ ਹੈ ਉਹ ਪਾਲਕੀ ਸਾਹਿਬ ਤੇ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅ, ਗੁਣਗਾਨ ਜਿਹੜਾ ਹੈ ਉਹ ਜ਼ਰੂਰ ਅ, ਕੀਤਾ ਜਾ ਰਿਹਾ ਹੈ। ਅ, ਜਿਸ ਦੇ ਵਿੱਚ ਅਗਰ ਪਿੱਛੇ ਦੀ ਨਜ਼ਰ ਮਾਰੀਏ ਤਾਂ ਪਿੱਛੇ ਤੱਕ ਨਜ਼ਰ ਜਿਹੜੀ ਅ, ਸੰਗਤ ਜਿਹੜੀ ਹੈ ਉਹ ਪੂਰੀ ਤਰ੍ਹਾਂ ਅ, Nagar kirtan ਦੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਉਹ ਪੈਦਲ ਕਿਉਂ ਨਾ ਹੋਵੇ, ਚਾਹੇ ਗੱਡੀਆਂ 'ਚ ਕਿਉਂ ਨਾ ਹੋਵੇ। ਤੇ ਦੂਰ ਤੱਕ ਲੰਬੀ ਕਤਾਰਾਂ ਜਿਹੜੇ ਨੇ ਉਹ ਇਸ Nagar kirtan ਦੇ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ। ਤੇ ਇੱਕ ਪਾਸੇ ਅ, ਲੰਗਰ ਜਿਹੜੇ ਨੇ ਉਹ ਸੰਗਤਾਂ ਨੂੰ ਜ਼ਰੂਰ ਛਕਾਏ ਜਾਂਦੇ ਨੇ। ਅ, ਜਦੋਂ ਕਿ ਅ, ਜਦੋਂ ਪੜਾਅ ਦਰ ਪੜਾਅ ਚੱਲਦਾ ਹੋਇਆ Nagar kirtan ਨਜ਼ਰ ਆਉਂਦਾ ਤਾਂ ਲੰਗਰ ਦੀ ਸੇਵਾ ਵੀ ਜਿਹੜੀ ਹੈ ਉਹ ਹਰ ਇੱਕ ਅ, ਸੈਕਟਰ ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਹੁਣ ਅ, ਗੁਣਗਾਨ ਜਿਹੜਾ ਉਹ ਜ਼ਰੂਰ ਕੀਤਾ ਜਾ ਰਿਹਾ, ਸ਼ਬਦ ਜਿਹੜੇ ਨੇ ਉਹ ਜ਼ਰੂਰ ਅ, ਗਾਏ ਜਾ ਰਹੇ ਨੇ। ਅ, Nagar kirtan ਦੇ ਨਾਲ ਨਾਲ ਸੰਗਤ ਜਿਹੜੀ ਆ ਉਹ ਜ਼ਰੂਰ ਅ, ਅ, ਰ- ਗੁਰੂ ਦੇ ਰੰਗ ਦੇ ਵਿੱਚ ਰੰਗੀ ਹੋਈ ਅ, ਜਿਹੜੀ ਹੈ ਉਹ ਨਜ਼ਰ ਆਉਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਪਾਲਕੀ ਸਾਹਿਬ ਦੇਖ ਰਹੇ ਹੋ, ਪਾਲਕੀ ਸਾਹਿਬ ਜਿਹੜੀ ਹੈ ਉਹ ਅ, ਸ- ਸਜਾਈ ਹੋਈ ਨਜ਼ਰ ਆ ਰਹੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹਦੇ ਵਿੱਚ ਸ਼ੋਭਿਤ ਨੇ। ਹਾਲਾਂਕਿ ਵੱਖ-ਵੱਖ ਅ, ਸੈਕਟਰਾਂ ਤੋਂ ਹੁੰਦਾ ਹੋਇਆ ਇਹ Nagar kirtan ਜਿਹੜਾ ਹੈ, ਅ, ਸਮਾਪਤ ਹੁੰਦਾ ਹੋਇਆ ਜ਼ਰੂਰ ਦੇਰ ਸ਼ਾਮ ਜਿਹੜਾ ਉਹ ਨਜ਼ਰ ਆਵੇਗਾ। ਇੱਕ ਪਾਸੇ ਅਗਰ ਗੱਲ ਕਰੀ ਜਾਵੇ ਤਾਂ ਅ, ਸਭ ਤੋਂ ਪਹਿਲਾਂ ਅ, ਅ, ਗੱਤਕੇ ਅ, ਗੱਤਕੇ ਦੀ ਟੀਮਾਂ ਜਿਹੜੀਆਂ ਨੇ ਉਹ ਜ਼ਰੂਰ ਆਪਣਾ ਜ਼ੋਹਰ ਅ, ਜਿਹੜਾ ਉਹ ਦਿਖਾਉਂਦੇ ਹੋਏ ਨਜ਼ਰ ਆਉਂਦੇ। ਤੁ- ਉਸ ਤੋਂ ਬਾਅਦ ਅ, ਜ਼ਰੂਰ ਜਿਹੜੀ ਹੈ ਉਹ ਸੇਵਾ ਕੀਤੀ ਜਾਂਦੀ ਹੈ ਸਫਾਈ ਦੀ। ਸਫਾਈ ਅ, ਦੀ ਸੇਵਾ ਤੋਂ ਬਾਅਦ ਅ, ਨਿਸ਼ਾਨ ਸਿੰਘ ਜਿਹੜੇ ਨੇ ਉਹ ਚੱਲਦੇ ਹੋਏ ਅ, ਨਜ਼ਰ ਜਿਹੜਾ ਉਹ ਆਉਂਦੇ ਨੇ। ਨਿਸ਼ਾਨ ਸਿੰਘ ਤੋਂ ਬਾਅਦ ਅ, ਪੰਜ ਪਿਆਰੇ ਜਿਹੜੇ ਕਿ ਅ, ਗੁਰੂ ਸਾਹਿਬਾਨ ਵੱਲੋਂ ਸਾਜੇ ਗਏ ਸੀ ਅੰਮ੍ਰਿਤ ਛਕਾ ਕੇ, ਤੇ ਅ, ਉਹ- ਅ, ਉਹਨਾਂ ਨੂੰ ਅ, ਜਿਹੜਾ ਕਿ ਅੱਗੇ ਰੱਖਿਆ ਗਿਆ। ਤਾਂ ਅੱਗ- ਉਸ ਤੋਂ ਬਾਅਦ ਅ, ਪਾਲਕੀ ਸਾਹਿਬ ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆਉਂਦੀ। ਤਾਂ ਹੁਣ ਅਗਲਾ ਪੜਾਅ ਜਿਹੜਾ ਹੈ ਉਹ ਅ, ਅਗਰ Nagar kirtan ਦੀ ਗੱਲ ਕਰੀਏ, Nagar kirtan ਜਿਹੜਾ ਹੈ ਉਹ ਸੈਕਟਰ ਵੀਹ ਦੇ ਵਿੱਚ ਜਿਹੜਾ ਪ੍ਰਵੇਸ਼ ਹੁੰਦਾ ਹੋਇਆ ਅ, ਜ਼ਰੂਰ ਨਜ਼ਰ ਆ ਰਿਹਾ, ਜਿਹਦੇ ਵਿੱਚ ਸੰਗਤਾਂ ਜਿਹੜੇ ਨੇ ਅ, ਹੁੰਮ ਹੁਮਾ ਕੇ ਜਿਹੜੀਆਂ ਨੇ ਉਹ ਠਾਠਾਂ ਮਾਰਦਾ ਇਕੱਠ ਜੇਕਰ ਅ, ਗੱਲ ਕਰੀਏ ਤਾਂ ਦੇਖਣ ਨੂੰ ਜ਼ਰੂਰ ਅ, ਇਸ Nagar kirtan ਦੇ ਵਿੱਚ ਮਿਲਦਾ। ਹਾਲਾਂਕਿ ਸੰਗਤਾਂ ਜਿਹੜੀਆਂ ਨੇ ਉਹ ਜ਼ਰੂਰ ਅ, ਗੁਣਗਾਨ ਜਿਹੜੀਆਂ ਉਹ ਗਾਉਂਦੇ ਹੋਈਆਂ ਅ, ਨਜ਼ਰ ਵੀ ਆ ਰਹੀਆਂ ਨੇ। ਤਾਂ ਲਗਾਤਾਰ ਇਸੀ ਤਰ੍ਹਾਂ ਅ, Nagar kirtan ਜਿਹੜਾ ਉਹ ਵੱਖ-ਵੱਖ ਜਗ੍ਹਾਵਾਂ ਤੋਂ ਹੁੰਦਾ ਹੋਇਆ ਜਿਹੜਾ ਦੇਰ ਸ਼ਾਮ ਸਮਾਪਤ ਹੁੰਦਾ ਹੋਇਆ ਨਜ਼ਰ ਆਵੇਗਾ। Chandigarh ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.